ਗਈ ਮੈਗਾ ਪੀਟੀਐਮ ਸੀਗੀ, ਉਸ ਦੇ ਵਿੱਚ ਭਾਗ ਲਿਆ ਹੈ ਤੇ ਬੱਚਿਆਂ ਦੇ ਪੇਰੈਂਟਸ ਨਾਲ ਸਾਰਿਆਂ ਨਾਲ ਬੈਠ ਕੇ ਚੰਗੀ ਤਰ੍ਹਾਂ ਵਧੀਆ ਇੰਟਰੈਕਸ਼ਨ ਕੀਤੀ ਹੈ।
ਅ, ਕਈ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਲੱਗਦਾ ਤੇ ਇੱਥੇ ਆ ਕੇ ਟੀਚਰਸ ਨਾਲ ਗੱਲਬਾਤ ਕਰਕੇ ਸਾਡਾ ਬੱਚਾ ਕ- ਕਿੰਨਾ ਕੁ ਪੜ੍ਹਦਾ ਹੈਗਾ, ਅ, ਕੀ ਕੀ ਐਕਟੀਵਿਟੀਜ਼ ਕਰਦਾ ਹੈਗਾ ਉਹ।
ਇੱਕ ਇੱਕ ਘਰ ਤੋਂ ਦੋ ਦੋ ਤਿੰਨ ਤਿੰਨ ਜਣੇ ਆਏ ਨੇ, ਕਈ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਵੀ ਆਏ ਨੇ। ਇਹ ਦੇਖ ਕੇ ਲੱਗਦਾ ਹੈ ਕਿ ਸਹੀ ਮਾਇਨੇ 'ਚ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੀ ਸਟੇਟ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਪੇਰੈਂਟਸ ਜਿਹੜੇ ਨੇ ਬਹੁਤ ਜਾਗਰੂਕ ਨੇ।
ਅੱਜ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਪੀਟੀਐਮ ਸੀ, ਜਿਸ ਦੇ ਤਹਿਤ ਸਾਡੇ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮੀਨੈਂਸ ਵਿਖੇ ਸਾਡੇ ਮਾਨਸਾ ਦੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ।
ਨਹੀਂ ਹੈਗਾ। ਹਾਲਾਂਕਿ ਮੈਂ ਉਹਨਾਂ ਨੂੰ ਬਾਰ-ਬਾਰ ਪੁੱਛਿਆ ਵੀ ਹੈਗਾ ਕਿ ਤੁਸੀਂ ਖੁੱਲ੍ਹ ਕੇ ਗੱਲ ਕਰੋ।
ਸਰ, ਬਹੁਤ ਵਧੀਆ ਪ੍ਰੋਗਰਾਮ ਲੱਗਿਆ ਜੀ। ਟੀਚਰਾਂ ਨੂੰ ਅਸੀਂ ਮਿਲੇ, ਸਾਨੂੰ ਟੀਚਰਾਂ ਆ ਕੇ ਪਤਾ ਲੱਗਿਆ ਸਾਡਾ ਬ- ਬੱਚਿਆਂ ਬਾਰੇ, ਬੱਚਾ ਵਧੀਆ ਪੜ੍ਹਦਾ ਜੀ।
ਆ ਸਾਰੀ ਗੱਲਾਂ ਦਾ ਸਾਨੂੰ ਪਤਾ ਲੱਗਦਾ ਗਾ, ਸਾਡਾ ਬੇਟਾ ਕਿਵੇਂ ਆ, ਟੀਚਰ ਕਿਵੇਂ ਨੇ, ਸਾਰੀ ਗੱਲ ਦਾ ਸਾਨੂੰ ਪਤਾ ਲੱਗਦਾ ਸੀ।
ਕੰਪਲੀਟਲੀ ਸੈਟੀਸਫਾਈਡ ਨੇ ਸਾਡੇ ਗਵਰਨਮੈਂਟ ਸਕੂਲ ਦੀ ਫੈਸਿਲਿਟੀਜ਼ ਤੋਂ, ਬੱਚਿਆਂ ਦੀ ਪੜ੍ਹਾਈ ਤੋਂ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਤੋਂ।
ਪੰਜਾਬ ਸਰਕਾਰ ਹੈ ਜਿਹੜੀ ਬਹੁਤ ਵਧੀਆ ਸਹੂਲਤਾਂ ਦੇ ਰਹੀ ਹੈ। ਬਹੁਤ ਹੀ ਵਧੀਆ ਉਹਨਾਂ ਦੀ ਜਿਹੜੀ ਉਹ ਆ ਕੰਮ ਹੈ, ਬਹੁਤ ਹੀ ਵਧੀਆ ਲੱਗਦਾ ਤੇ ਸਕੂਲ।
ਕਈ ਇਸ ਤਰ੍ਹਾਂ ਦੀਆਂ ਗੱਲਾਂ ਵੀ ਦੱਸੀਆਂ ਗਈਆਂ ਜਿਸ ਦੇ ਨਾਲ ਸਾਨੂੰ ਆ ਕੇ ਇੱਥੇ ਬਹੁਤ ਪ੍ਰਾਊਡ ਵੀ ਫੀਲ ਹੋਇਆ।
ਉਹਨਾਂ ਦੀ ਸੋਚ, ਸਾਡਾ ਬੱਚਾ ਅੱਗੇ ਵਧੇ, ਸਾਡਾ ਸੁਪਨਾ ਵੀ ਪੜ੍ਹ ਲਿਖ ਕੇ ਉਹ ਕੁਝ ਬਣ ਜੇ, ਅਫਸਰ ਬਣ ਜੇ ਕੋਈ।
ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਆ ਕੇ ਜਿਹੜੀ ਸਰਕਾਰ ਵੱਲੋਂ ਉਲੀਕੀ ਗਈ ਮੈਗਾ ਪੀਟੀਐਮ ਸੀਗੀ, ਉਸ ਦੇ ਵਿੱਚ ਭਾਗ ਲਿਆ ਹੈ ਤੇ ਬੱਚਿਆਂ ਦੇ ਪੇਰੈਂਟਸ ਨਾਲ ਸਾਰਿਆਂ ਨਾਲ ਬੈਠ ਕੇ ਚੰਗੀ ਤਰ੍ਹਾਂ ਵਧੀਆ ਇੰਟਰੈਕਸ਼ਨ ਕੀਤੀ ਹੈ ਔਰ ਪੇਰੈਂਟਸ ਦੇ ਵੱਲੋਂ ਬਹੁਤ ਸੁਜੈਸ਼ਨਸ ਵੀ ਵਧੀਆ ਆਏ ਨੇ। ਉਹਨਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਗੱਲਾਂ ਵੀ ਦੱਸੀਆਂ ਗਈਆਂ ਜਿਸ ਦੇ ਨਾਲ ਸਾਨੂੰ ਆ ਕੇ ਇੱਥੇ ਬਹੁਤ ਪ੍ਰਾਊਡ ਵੀ ਫੀਲ ਹੋਇਆ। ਉਹਨਾਂ ਨੇ ਬਹੁਤ ਪ੍ਰੇਜ਼ ਕੀਤੀ ਹੈ ਕਿ ਕੁਝ ਪੇਰੈਂਟਸ ਤਾਂ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਕੱਢ ਕੇ ਗਵਰਨਮੈਂਟ ਸਕੂਲ ਦੇ ਵਿੱਚ ਦਾਖਲ ਕਰਾਇਆ ਹੈ ਔਰ ਉਹ ਕੰਪਲੀਟਲੀ ਸੈਟੀਸਫਾਈਡ ਨੇ ਸਾਡੇ ਗਵਰਨਮੈਂਟ ਸਕੂਲ ਦੀ ਫੈਸਿਲਿਟੀਜ਼ ਤੋਂ, ਬੱਚਿਆਂ ਦੀ ਪੜ੍ਹਾਈ ਤੋਂ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਤੋਂ। ਸੋ ਆਲਮੋਸਟ ਇੱਥੇ ਮੈਨੂੰ ਲੱਗਦਾ ਹੈ ਕਿ ਅੱਜ ਸਾਢੇ ਤਿੰਨ ਸੌ ਚਾਰ ਸੌ ਪੇਰੈਂਟਸ ਆਏ ਨੇ। ਵਧੀਆ ਉਹਨਾਂ ਨੇ ਅਟੈਂਡੈਂਸ ਵੀ ਦਿਖਾਈ ਹੈ। ਇੱਕ ਇੱਕ ਘਰ ਤੋਂ ਦੋ ਦੋ ਤਿੰਨ ਤਿੰਨ ਜਣੇ ਆਏ ਨੇ, ਕਈ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਵੀ ਆਏ ਨੇ। ਇਹ ਦੇਖ ਕੇ ਲੱਗਦਾ ਹੈ ਕਿ ਸਹੀ ਮਾਇਨੇ 'ਚ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੀ ਸਟੇਟ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਪੇਰੈਂਟਸ ਜਿਹੜੇ ਨੇ ਬਹੁਤ ਜਾਗਰੂਕ ਨੇ ਔਰ ਉਹ ਸਾਰੇ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦੀ ਐਜੂਕੇਸ਼ਨ ਜਿਹੜੀ ਹੈ ਔਰ ਓਵਰਆਲ ਡਿਵੈਲਪਮੈਂਟ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਹੋਏ ਔਰ ਸਭ ਨੇ ਆਪਣੀ ਹਿੱਸੇਦਾਰੀ ਅੱਜ ਇੱਥੇ ਦਿਖਾਈ ਹੈ। ਮੈਂ ਬਹੁਤ ਖੁਸ਼ ਹਾਂ ਐਜੂਕੇਸ਼ਨ ਡਿਪਾਰਟਮੈਂਟ ਦੀ ਵਰਕਿੰਗ ਤੋਂ। ਇੱਥੇ ਮੈਨੂੰ ਇੱਕ ਵੀ ਪੇਰੈਂਟ ਇਸ ਤਰ੍ਹਾਂ ਦਾ ਨਹੀਂ ਮਿਲਿਆ ਜਿਸ ਨੇ ਕੋਈ ਇਸ ਤਰ੍ਹਾਂ ਦਾ ਕੋਈ ਆਪਣੀ ਫੀਲਿੰਗ ਸ਼ੇਅਰ ਕੀਤੀ ਹੋਏ ਕਿ ਉਹ ਕਿਸੇ ਤਰ੍ਹਾਂ ਨਾਲ ਵੀ ਕਿਸੇ ਵੀ ਟੀਚਰ ਤੋਂ ਜਾਂ ਕਿਸੇ ਵੀ ਐਜੂਕੇਸ਼ਨਲ ਡਿਪਾਰਟਮੈਂਟ ਦੀ ਫੈਸਿਲਿਟੀ ਤੋਂ ਜਾਂ ਸਕੂਲ ਦੀ ਫੈਸਿਲਿਟੀ ਤੋਂ ਸੈਟੀਸਫਾਈਡ ਨਹੀਂ ਹੈਗਾ। ਹਾਲਾਂਕਿ ਮੈਂ ਉਹਨਾਂ ਨੂੰ ਬਾਰ-ਬਾਰ ਪੁੱਛਿਆ ਵੀ ਹੈਗਾ ਕਿ ਤੁਸੀਂ ਖੁੱਲ੍ਹ ਕੇ ਗੱਲ ਕਰੋ ਔਰ ਵੈਸੇ ਵੀ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਅੱਗੇ ਵੀ ਅਸੀਂ ਹਾਜ਼ਰ ਹਾਂ ਹਮੇਸ਼ਾ ਤੁਹਾਡੇ ਲਈ। ਕਦੀ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਜਾਂ ਤੁਹਾਨੂੰ ਇੱਦਾਂ ਮਹਿਸੂਸ ਹੋਵੇ ਵੀ ਅਸੀਂ ਹਾਇਰ ਅਥਾਰਟੀਜ਼ ਨੂੰ ਅਪਰੋਚ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਹਮੇਸ਼ਾ ਇਹਨਾਂ ਲਈ ਰੈਡੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਿਸ਼ਨ ਸਿੰਘ ਜੀ।
ਕ੍ਰਿਸ਼ਨ ਜੀ, ਅੱਜ ਪ੍ਰੋਗਰਾਮ ਕਰਾਇਆ ਗਿਆ ਸਕੂਲ 'ਚ ਬੱਚੇ ਤੇ ਅਧਿਆਪਕਾਂ ਦੀ ਮਿਲਣੀ ਦਾ ਮਾਪੇ ਦੇ, ਉਹਦੇ ਬਾਰੇ ਕੀ?
ਸਰ, ਬਹੁਤ ਵਧੀਆ ਪ੍ਰੋਗਰਾਮ ਲੱਗਿਆ ਜੀ। ਟੀਚਰਾਂ ਨੂੰ ਅਸੀਂ ਮਿਲੇ, ਸਾਨੂੰ ਟੀਚਰਾਂ ਆ ਕੇ ਪਤਾ ਲੱਗਿਆ ਸਾਡਾ ਬ- ਬੱਚਿਆਂ ਬਾਰੇ, ਬੱਚਾ ਵਧੀਆ ਪੜ੍ਹਦਾ ਜੀ, ਬੱਚਾ ਰੋਜ਼ ਸਕੂਲ ਆਉਂਦਾ ਗਾ, ਕੋਈ ਬੱਚਾ ਗਲਤ ਨਹੀਂ ਕਰਦਾ। ਨਸ਼ੇ ਪ੍ਰਤੀ ਪਤਾ ਲੱਗਿਆ ਜੀ, ਜਿੱਥੇ ਨਸ਼ੇ ਪ੍ਰਤੀ ਵੀ ਗੱਲਬਾਤ ਹੋਈ, ਬਹੁਤ ਵਧੀਆ ਲੱਗਿਆ ਜੀ।
ਅੱਜ ਤੁਸੀਂ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਅਧਿਆਪਕਾਂ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ?
ਅਧਿਆਪਕਾਂ ਨਾਲ ਬਹੁਤ ਇੱਥੇ ਮੀਟਿੰਗ ਦੇ ਵਿੱਚ ਸਾਰੇ ਵੀ ਨਸ਼ਾ ਪ੍ਰਤੀ ਸ- ਸਮਝਾਇਆ ਗਿਆ ਜੀ।
ਕੀ ਸਮਝਾਇਆ?
ਵੀ ਬ- ਬੱਚਿਆਂ ਨੂੰ, ਪੇਰੈਂਟਸ ਨੂੰ ਗੱਲ ਕਰਨੀ ਚਾਹੀਦੀ ਹੈ ਬੱਚਿਆਂ ਨਾਲ।
ਗਗਨਦੀਪ ਕੌਰ ਹੈ ਜੀ। ਮੈਂ ਸਕੂਲ ਆਫ ਐਮੀਨੈਂਸ ਮਾਨਸਾ ਵਿਖੇ ਬਤੌਰ ਐਸਐਸਟੀ ਅਧਿਆਪਕ ਦੇ ਤੌਰ ਤੇ ਪੜ੍ਹਾ ਰਹੀ ਹਾਂ। ਅੱਜ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਪੀਟੀਐਮ ਸੀ, ਜਿਸ ਦੇ ਤਹਿਤ ਸਾਡੇ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮੀਨੈਂਸ ਵਿਖੇ ਸਾਡੇ ਮਾਨਸਾ ਦੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਅਤੇ ਸਾਡੇ ਸਕੂਲ ਦੇ ਵਿੱਚ ਘੱਟੋ ਘੱਟ ਹਜ਼ਾਰ ਪੇਰੈਂਟਸ ਸਾਡੇ ਸਕੂਲ ਦੇ ਵਿੱਚ ਇਸ ਮੌਕੇ ਤੇ ਆਏ ਔਰ ਸਾਡੇ ਸਕੂਲ ਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਵੱਲੋਂ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਵਾਰਤਾਲਾਪ ਕੀਤਾ ਗਿਆ, ਕੁਝ ਆਪਣੇ ਸੁਝਾਅ ਵੀ ਦਿੱਤੇ ਗਏ ਅਤੇ ਬੱਚਿਆਂ ਦੇ ਮਾਤਾ-ਪਿਤਾ ਦੀ ਹਰ ਗੱਲ ਨੂੰ ਬਹੁਤ ਹੀ ਸਹਿਜ ਤਰੀਕੇ ਨਾਲ ਸੁਣਿਆ ਗਿਆ। ਸਾਨੂੰ ਬਹੁਤ ਵਧੀਆ ਲੱਗਿਆ ਕਿ ਅੱਜ ਸਾਡੇ ਲੋਕਤੰਤਰ ਦਾ ਇੱਕ ਸਬੂਤ ਸਾਡੇ ਸਕੂਲ ਦੇ ਵਿੱਚ ਮਿਲਿਆ ਕਿ ਹਰ ਇੱਕ ਮਾਪਿਆਂ ਨੇ ਆਪਣੇ ਵੱਧ ਚੜ੍ਹ ਕੇ ਵਿਚਾਰਾਂ ਨੂੰ ਸਾਡੇ ਸਾਹਮਣੇ ਪੇਸ਼ ਕੀਤਾ। ਅਸੀਂ ਮਾਪਿਆਂ ਨੂੰ ਬੱਚਿਆਂ ਦੀਆਂ ਕਾਰਗੁਜ਼ਾਰੀਆਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ ਦੇ ਲਈ ਪ੍ਰੇਰਿਤ ਵੀ ਕੀਤਾ, ਸਾਡੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਵੀ ਪ੍ਰੇਰਿਤ ਕੀਤਾ ਗਿਆ। ਸੋ ਅਸੀਂ ਤਾਂ ਜੋ ਸਾਡਾ ਸਮਾਜ, ਸਾਡੇ ਦੇਸ਼ ਦੇ ਭਵਿੱਖ, ਸਾਡੇ ਬੱਚੇ ਵਧੀਆ ਆਪਦਾ ਨਾਮ ਚਮਕਾ ਸਕਣ।
ਮੇਰਾ ਨਾਮ ਜੀ ਪੂਨਮ ਰਾਣੀ ਹੈ। ਮੇਰਾ ਬੇਟਾ ਅੱਠਵੀਂ ਕਲਾਸ 'ਚ ਪੜ੍ਹਦਾ, ਉਹਦਾ ਨਾਂ ਦੇਵ ਹੈ ਜੀ। ਉਹ ਪ੍ਰੋਜੈਕਟਾਂ ਬਣਾਉਂਦਾ, ਪੜ੍ਹਨ 'ਚ ਵੀ ਵਧੀਆ। ਪੰਜਾਬ ਸਰਕਾਰ ਹੈ ਜਿਹੜੀ ਬਹੁਤ ਵਧੀਆ ਸਹੂਲਤਾਂ ਦੇ ਰਹੀ ਹੈ, ਬਹੁਤ ਵਧੀਆ ਉਹਨਾਂ ਦੀ ਜਿਹੜੀ ਉਹ ਆ ਕੰਮ ਹੈ, ਬਹੁਤ ਹੀ ਵਧੀਆ ਲੱਗਦਾ ਅਤੇ ਸਕੂਲ 'ਚ ਵਧੀਆ ਵੀ ਪੜ੍ਹਦਾ ਮੇਰਾ ਬੱਚਾ ਜੀ।
ਅੱਜ ਅਧਿਆਪਕ ਤੇ ਮਾਪਿਆਂ ਦੀ ਜਿਹੜੀ ਮਿਲਣੀ ਕਰਾਈ ਉਹਨੂੰ?
ਉਹ ਵੀ ਅਜੇ ਅੱਜ ਅਸੀਂ ਉਰੇ ਅਧਿਆਪਕ ਅਤੇ ਮਾਪੇ ਮਿਲਣੀ ਆਏ ਆ, ਟੀਚਰਾਂ ਨਾਲ ਮਿਲੇ ਸੀ, ਉਹਨਾਂ ਦੀ ਸੋਚ ਸੁਣੀ, ਬਹੁਤ ਹੀ ਵਧੀਆ ਹੈਗੀ ਉਹਨਾਂ ਦੀ ਸੋਚ। ਸਾਡਾ ਬੱਚਾ ਅੱਗੇ ਵਧੇ, ਸਾਡਾ ਸੁਪਨਾ ਵੀ ਪੜ੍ਹ ਲਿਖ ਕੇ ਉਹ ਕੁਛ ਬਣ ਜੇ, ਅਫਸਰ ਬਣ ਜੇ, ਕੋਈ ਕੋਈ ਜੱਜ ਬਣ ਜੇ, ਕੁਛ ਵੀ ਬਣ ਜੇ, ਮੇਰਾ ਬੱਚਾ ਕਾਮਯਾਬ ਹੋ ਜੇ ਜੀ, ਬਸ ਅਸੀਂ ਇਹ ਚਾਹੁੰਦੇ ਹਾਂ। ਟੀਚਰ ਵੀ ਬਹੁਤ ਵਧੀਆ ਨੇ, ਜਿਹੜੇ ਟੀਚਰ ਨੇ ਉਹ ਚਾਹੁੰਦੇ ਨੇ ਵੀ ਹਾਂ ਬੱਚੇ ਪੜ੍ਹਨ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਟੀਚਰ ਵੀ ਕੋਸ਼ਿਸ਼ ਕਰਦੇ ਆ। ਇਸ ਗੱਲੋਂ ਅਸੀਂ ਬਹੁਤ ਹੀ ਸੰਤੁਸ਼ਟ ਹੈਗੇ। ਟੀਚਰ ਵੀ ਬਹੁਤ ਵਧੀਆ, ਸਕੂਲ ਵੀ ਬਹੁਤ ਵਧੀਆ ਅਤੇ ਪੰਜਾਬ ਸਰਕਾਰ ਵੀ ਬਹੁਤ ਵਧੀਆ ਹੈ ਜੀ। ਧੰਨਵਾਦ।
ਮੈਂ ਜੀ ਨਿਰਮਲ ਜੀ, ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਮਿਲਣੀ ਦਾ, ਕਿਵੇਂ ਦੇਖਦੇ?
ਨੀਲਮ ਰਾਣੀ ਜੀ। ਹਾਂਜੀ, ਬਹੁਤ ਵਧੀਆ ਸੀ ਪ੍ਰੋਗਰਾਮ ਜੀ, ਬਹੁਤ ਵਧੀਆ ਪ੍ਰੋਗਰਾਮ ਸੀ ਜੀ, ਬਹੁਤ ਵਧੀਆ ਲੱਗਾ ਸਾਡਾ ਪ੍ਰੋਗਰਾਮ। ਜੇ ਅਸੀਂ ਮਾਪਿਆਂ ਦੇ ਮਿਲਣੀ 'ਚ ਆਉਂਦੇ ਹਾਂ, ਅਧਿਆਪਕ ਨਾਲ ਗੱਲਬਾਤ ਹੁੰਦੀ ਆ, ਸਾਰੀ ਗੱਲਾਂ ਬਾਤਾਂ ਸਾਨੂੰ ਪਤਾ ਲੱਗਦਾ ਗਾ, ਸਾਡਾ ਬੇਟਾ ਕਿਵੇਂ ਆ, ਟੀਚਰ ਕਿਵੇਂ ਨੇ, ਸਾਰੀ ਗੱਲ ਦਾ ਸਾਨੂੰ ਪਤਾ ਲੱਗਦਾ। ਅਸੀਂ ਪੜ੍ਹਦੇ ਹਾਂ।
ਕਿਹੜੀ ਕਲਾਸ 'ਚ ਬੱਚਾ?
ਮੇਰਾ ਬੇਟਾ ਛੇਵੀਂ ਕਲਾਸ 'ਚ ਪੜ੍ਹਦਾ, ਸੌਰਵ।
ਤੁਹਾਡਾ ਡ੍ਰੀਮ ਕੀ ਲੈ ਕੇ ਚੱਲੇ ਹੋ ਤੁਸੀਂ?
ਹਾਂਜੀ।
ਕੀ ਸੁਪਨੇ ਲੈ ਕੇ ਚੱਲੇ ਹੋ?
ਬਸ ਆਪਣਾ ਤਾਂ ਛੋਟੇ ਜਿਹੇ ਮਿਡਲ ਕਲਾਸ ਬੰਦੇ ਆਪਾਂ ਤਾਂ ਬਸ ਐਂ ਸੋਚਦੇ ਹਾਂ ਪੜ੍ਹ ਲਿਖ ਕੇ ਬੱਚਾ ਕੁਛ ਆਪਣੇ ਪੈਰਾਂ 'ਤੇ ਸਟੈਂਡ ਹੋ ਜੇ। ਬਸ ਇਹ ਸੋਚਦੇ ਹਾਂ ਕਿ ਵੀ ਕੁਛ ਆਪਣੇ ਪੈਰਾਂ 'ਤੇ ਖੜਾ ਹੋ ਜੇ, ਜਿਹੜਾ ਵੀ ਹੈਗਾ ਵੀ ਹਜੇ ਤਾਂ ਮੈਨੂੰ ਐਂ ਆ ਵੀ ਪੜ੍ਹ ਲਿਖ ਜੇ ਵਧੀਆ, ਵੀ ਕੰਪਲੀਟ ਕਰੇ ਪੜ੍ਹਾਈ ਆਪਦੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, ਅੱਜ ਪ੍ਰੋਗਰਾਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਦੀ ਮਿਲਣੀ ਦਾ।
ਹਾਂਜੀ, ਅ, ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ ਇਹ। ਅ, ਬੱਚਿਆਂ ਦਾ ਪਤਾ ਲੱਗਦਾ ਰਹਿੰਦਾ ਸਕੂਲ 'ਚ ਕੀ ਕਰਦੇ ਆ। ਅ, ਬਹੁਤ ਵਧੀਆ ਉਪਰਾਲਾ ਹੈਗਾ ਗਾ। ਅ, ਬੱਚੇ ਸਕੂਲ 'ਚ ਆ ਕੇ ਕੀ ਕਰਦੇ ਆ, ਪੜ੍ਹਾਈ ਕਰਦੇ ਆ, ਨਹੀਂ ਕਰਦੇ, ਸਕੂਲ ਪਹੁੰਚਦੇ ਵੀ ਹੈ ਜਾਂ ਨਹੀਂ ਪਹੁੰਚਦੇ, ਅ, ਕਈ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਲੱਗਦਾ। ਤੇ ਇੱਥੇ ਆ ਕੇ ਟੀਚਰਸ ਨਾਲ ਗੱਲਬਾਤ ਕਰਕੇ ਸਾਡਾ ਬੱਚਾ ਅ, ਕਿੰਨਾ ਕੁ ਪੜ੍ਹਦਾ ਹੈਗਾ, ਅ, ਕੀ ਕੀ ਐਕਟੀਵਿਟੀਜ਼ ਕਰਦਾ ਹੈਗਾ, ਉਸ ਚੀਜ਼ ਬਾਰੇ ਪਤਾ ਲੱਗਦਾ ਰਹਿੰਦਾ ਹੈਗਾ।
ਕਿਹੜੀ ਕਲਾਸ ਬੱਚਾ ਪੜ੍ਹਦਾ?
ਹਾਂ, ਸਾਡਾ ਬੱਚਾ ਸੱਤਵੀਂ ਕਲਾਸ 'ਚ ਹੈ ਇੱਥੇ।